ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਪੁਲਿਸ ਨੇ ਲੁੱਟਾਂ ਖੋਹਾਂ ਤੇ ਚੋਰੀ ਕਰਨ ਵਾਲੇ ਗਿਰੋਹ ਦੇ ਦੋ ਮੈਂਬਰਾਂ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ ਤੇ ਦੱਸਿਆ ਗਿਆ ਹੈ ਕਿ ਇਹਨਾਂ ਦੋਸ਼ੀਆਂ ਦੇ ਕਬਜ਼ੇ ਦੇ ਵਿੱਚੋਂ ਚੋਰੀ ਤੇ ਖੋਹ ਕੀਤੇ ਗਏ ਮੋਬਾਈਲ, ਸੋਨੇ ਦੀਆਂ ਵਾਲੀਆਂ ਤੇ ਲੈਪਟਾਪ ਵੀ ਬਰਾਮਦ ਹੋਇਆ। ਤਾਂ ਐਸਐਸਪੀ ਅਮਨੀਤ ਕੌਂਡਲ ਦੀ ਅਗਵਾਈ ਦੇ ਵਿੱਚ ਦਿੱਤੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਇੱਥੇ ਵੱਡੀ ਸਫਲਤਾ ਹਾਸਲ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਲੁੱਟਾਂ ਖੋਹਾਂ ਤੇ ਚੋਰੀਆਂ ਕਰਨ ਵਾਲੇ ਗਿਰੋਹ ਦੇ ਦੋ ਮੈਂਬਰ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਕਬਜ਼ੇ ਦੇ ਵਿੱਚੋਂ ਮੋਬਾਈਲ, ਸੋਨੇ ਦੀਆਂ ਵਾਲੀਆਂ ਤੇ ਲੈਪਟਾਪ ਬਰਾਮਦ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਵੱਲੋਂ ਇਹ ਸਾਰਾ ਸਮਾਨ ਜਿਹੜਾ ਹੈ ਉਹ ਲੁੱਟ ਖੋਹ ਕਰਕੇ ਆਪਣੇ ਕਬਜ਼ੇ ਦੇ ਵਿੱਚ ਲਿਆ ਗਿਆ ਸੀ। ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਨੇ ਮੋਬਾਈਲ, ਸੋਨੇ ਦੀਆਂ ਵਾਲੀਆਂ, ਲੈਪਟਾਪ ਬਠਿੰਡਾ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਜਿਵੇਂ ਕਿ ਭੁੱਚੋ ਮੰਡੀ ਤੇ ਹੋਰ ਥਾਵਾਂ ਤੋਂ ਖੋਹ ਕੀਤੇ ਸਨ। ਦੋਸ਼ੀਆਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਪੁੱਛਗਿੱਛ ਦੌਰਾਨ ਇਹਨਾਂ ਕੋਲੋਂ ਵੱਡੇ ਖੁਲਾਸਿਆਂ ਦੀ ਉਮੀਦ ਹੈ।
CIA 1 incharge Navpreet, inspector Navpreet ਨੂੰ ਇੱਕ ਇਨਪੁਟ ਆਈ ਸੀਗੀ 17 ਤਰੀਕ ਨੂੰ ਹੀ ਕਿ ਇੱਕ ਕੁਨਾਲ ਉਰਫ ਟਿੰਕੂ ਵਾਸੀ ਪਰਸਰਾਮ ਨਗਰ ਬਠਿੰਡਾ ਅਤੇ ਸਨਮ ਕੁਮਾਰ ਉਰਫ ਗੋਲੂ, ਇਹ ਅਬੋਹਰ ਦਾ ਹੈ ਤੇ ਇਸ ਟਾਈਮ ਇਹ ਵੀ ਪਰਸਰਾਮ ਨਗਰ ਰਹਿੰਦਾ ਹੈ। ਇਹ ਮੋਬਾਈਲ ਔਰ ਸੋਨੇ ਦੀ ਸਨੈਚਿੰਗ ਵਗੈਰਾ, ਲੁੱਟਾਂ ਖੋਹਾਂ ਕਰਦੇ, ਸਨੈਚਿੰਗਸ ਕਰਦੇ ਬੇਸਿਕਲੀ। ਤੇ ਅੱਜ ਵੀ ਇੱਕ ਸਕੂਟਰੀ ਤੇ ਰੇਲਵੇ ਸਟੇਸ਼ਨ ਬਠਿੰਡਾ ਦੇ ਆਲੇ ਦੁਆਲੇ ਮਿਲ ਸਕਦੇ ਤੇ ਉਸ ਬਿਹਾਫ ਤੇ ਇਹਨਾਂ ਨੇ ਆਪਣੀ ਟੀਮ ਲਗਾ ਕੇ ਇਹਨਾਂ ਨੂੰ ਇੰਟਰਸੈਪਟ ਕੀਤਾ ਤੇ ਇਹਨਾਂ ਦੋਨਾਂ ਤੋਂ ਕਾਫੀ ਸਾਰੀ ਚੀਜ਼ਾਂ ਬਰਾਮਦ ਹੋਈਆਂ, ਵਿਚ ਇਨਕਲੂਡ ਸੋਨੇ ਦੀਆਂ ਦੋ ਜੋੜੇ ਵਾਲੀਆਂ, 10 ਮੋਬਾਈਲ ਫੋਨ ਵੱਖਰੀ ਵੱਖਰੀ ਬ੍ਰਾਂਡਸ ਦੇ, ਇੱਕ ਲੈਪਟਾਪ ਲਿਨੋਵੋ ਦਾ ਔਰ ਨਾਲ ਜਿਹੜੀ ਕ੍ਰਾਈਮ 'ਚ ਸਕੂਟਰੀ ਯੂਜ਼ ਹੋਈ ਹੈ। ਸੋ ਇਦਾਂ ਦੇ ਕੇਸਿਸ ਜ਼ਿਆਦਾਤਰ ਇਹਨਾਂ ਨੂੰ ਭੁੱਚੋ ਮੰਡੀ ਦੇ ਟਰੇਸ ਹੋਏ ਆ, ਜਿਸ ਦੇ ਬਿਹਾਫ ਤੇ FIR number 120 under section theft ਦੇ ਸੈਕਸ਼ਨਸ 'ਚ ਦਰਜ ਤਾਂ ਕੋਤਵਾਲੀ ਤੋਂ ਹੋਇਆ, ਬਟ ਪ੍ਰੀਲਿਮਿਨਰੀ ਤਫਤੀਸ਼ 'ਚ ਪਤਾ ਲੱਗਿਆ ਕਿ ਇਹਨਾਂ ਨੇ ਕਾਫੀ ਵਾਰਦਾਤਾਂ ਭੁੱਚੋ ਮੰਡੀ ਏਰੀਆ 'ਚ ਕੀਤੀਆਂ ਸੀ। ਸੋ ਅੱਜ ਦੀ ਪ੍ਰੈਸ ਕਾਨਫਰੰਸ 'ਚ ਸਾਡੀ ਵੇਰੀਅਸ ਰਿਕਵਰੀ ਸੀਗੀਆਂ ਐਂਡ ਅਸੀਂ ਇੱਦਾਂ ਹੀ ਵੱਖ-ਵੱਖ ਕ੍ਰਾਈਮ ਨੂੰ ਵੀ ਟਰੇਸ ਕਰਦੇ ਰਵਾਂਗੇ ਤੇ ਪ੍ਰੀਐਮਪਟ ਕਰਨ ਦੀ ਵੀ ਪੂਰੀ ਕੋਸ਼ਿਸ਼ ਕਰਾਂਗੇ। Thank you.